ਮੰਤਰੀ ਆਪ ਕਰਨ ਡਿਊਟੀ, ਤਦ ਪਤਾ ਲੱਗਦਾ ਕਿ ਕਿਆ ਹੁੰਦਾ ਬਾਰਡਰਾਂ ਪਰ। ਤਨਖਾਹ ਤਾਂ ਸਾਰਿਆਂ ਨੂੰ ਅੱਛੀ ਲੱਗਦੀ, ਤੁਸੀਂ ਵੀ ਤਨਖਾਹ ਦੀ ਖਾਤਰ ਹੀ ਹੈ। ਉੱਤੋਂ ਦੇ ਜਿਹੜੇ ਲੋਕਲ ਹੈ ਨਾ, ਉਹੀ ਨਹੀਂ ਸਾਥ ਦਿੰਦੇ। ਉਹ ਪਾਕਿਸਤਾਨੀ ਹੋਰ ਕਿੱਥੋਂ ਆਉਂਦੇ? ਸਭ ਕੁਝ ਲਾਇਆ ਵਾ ਨਾ, ਉੱਥੇ ਦੇ ਲੋਕ ਹੀ ਭੇਤ ਦਿੰਦੇ।
ਲਾਸਟ ਸ਼ਬਦ ਕੀ? ਠੀਕ ਹੈ, ਠੀਕ ਹੈ, ਠੀਕ ਹੈ। ਲਾਸਟ ਸ਼ਬਦ ਕੀ ਕਹੇ ਸੀ ਭਾਈ ਉਹਨੇ?
ਕਹਿੰਦੇ
ਜੀ ਤੁਸੀਂ ਬਣੇ ਰਹੋ Unlimited Gyan ਦੇ ਨਾਲ।
ਮੰਤਰੀ ਆਪ ਕਰਨ ਡਿਊਟੀ, ਤਦ ਪਤਾ ਲੱਗਦਾ ਕਿ ਕਿਆ ਹੁੰਦਾ ਬਾਰਡਰਾਂ ਪਰ। ਤਨਖਾਹ ਤਾਂ ਸਾਰਿਆਂ ਨੂੰ ਅੱਛੀ ਲੱਗਦੀ, ਤੁਸੀਂ ਵੀ ਤਨਖਾਹ ਦੀ ਖਾਤਰ ਹੀ ਹੈ। ਉੱਤੋਂ ਦੇ ਜਿਹੜੇ ਲੋਕਲ ਹੈ ਨਾ, ਉਹੀ ਨਹੀਂ ਸਾਥ ਦਿੰਦੇ। ਉਹ ਪਾਕਿਸਤਾਨੀ ਹੋਰ ਕਿੱਥੋਂ ਆਉਂਦੇ? ਸਭ ਕੁਝ ਲਾਇਆ ਵਾ ਨਾ, ਉੱਥੇ ਦੇ ਲੋਕ ਹੀ ਭੇਤ ਦਿੰਦੇ।
ਲਾਸਟ ਸ਼ਬਦ ਕੀ? ਠੀਕ ਹੈ, ਠੀਕ ਹੈ, ਠੀਕ ਹੈ। ਲਾਸਟ ਸ਼ਬਦ ਕੀ ਕਹੇ ਸੀ ਭਾਈ ਉਹਨੇ?
ਕਹਿੰਦੇ ਬਸ ਸ਼ਾਦੀ ਨੂੰ ਆਉਣਾ ਬਸ।
ਸਰਕਾਰ ਵੱਲੋਂ ਕੀ ਭਰੋਸਾ ਦਿੱਤਾ ਗਿਆ ਹੈ ਇਸ ਵਕਤ?
ਬਸ ਠੀਕ ਹੈ ਜੀ, ਬਹੁਤ ਇਨਫ।
ਚੰਨੀ ਆਏ ਨੇ, ਕੀ ਭਰੋਸਾ ਮਿਲੇਗਾ?
ਸਰ ਬਸ। ਮੰਤਰੀ ਆਪ ਕਰਨ ਡਿਊਟੀ, ਤਦ ਪਤਾ ਲੱਗਦਾ ਕਿ ਕਿਆ ਹੁੰਦਾ ਬਾਰਡਰਾਂ ਪਰ। ਤਨਖਾਹ ਤਾਂ ਸਾਰਿਆਂ ਨੂੰ ਅੱਛੀ ਲੱਗਦੀ, ਤੁਸੀਂ ਵੀ ਤਨਖਾਹ ਦੀ ਖਾਤਰ ਹੀ ਹੈ। ਉੱਤੋਂ ਦੇ ਜਿਹੜੇ ਲੋਕਲ ਹੈ ਨਾ, ਉਹ ਪਾਕਿਸਤਾਨੀ ਹੋਰ ਕਿੱਥੋਂ ਆਉਂਦੇ? ਸਭ ਕੁਝ ਲਾਇਆ ਵਾ ਨਾ, ਉੱਥੇ ਦੇ ਲੋਕ ਹੀ ਭੇਤ ਦਿੰਦੇ।
ਲਾਸਟ ਸ਼ਬਦ ਕੀ? ਠੀਕ ਹੈ, ਠੀਕ ਹੈ, ਠੀਕ ਹੈ। ਲਾਸਟ ਸ਼ਬਦ ਕੀ ਕਹੇ ਸੀ ਭਾਈ ਉਹਨੇ?
ਕਹਿੰਦੇ ਬਸ ਸ਼ਾਦੀ ਨੂੰ ਆਉਣਾ ਬਸ।
ਸਰਕਾਰ ਵੱਲੋਂ ਕੀ ਭਰੋਸਾ ਦਿੱਤਾ ਗਿਆ ਹੈ ਇਸ ਵਕਤ?
ਬਸ ਠੀਕ ਹੈ ਜੀ, ਬਹੁਤ ਇਨਫ।
ਚੰਨੀ ਆਏ ਨੇ, ਕੀ ਭਰੋਸਾ ਮਿਲੇਗਾ?
ਸਰ ਬਸ। ਮੰਤਰੀ ਆਪ ਕਰਨ ਡਿਊਟੀ, ਤਦ ਪਤਾ ਲੱਗਦਾ ਕਿ ਕਿਆ ਹੁੰਦਾ ਬਾਰਡਰਾਂ ਪਰ। ਤਨਖਾਹ ਤਾਂ ਸਾਰਿਆਂ ਨੂੰ ਅੱਛੀ ਲੱਗਦੀ, ਤੁਸੀਂ ਵੀ ਤਨਖਾਹ ਦੀ ਖਾਤਰ ਹੀ ਹੈ। ਉੱਤੋਂ ਦੇ ਜਿਹੜੇ ਲੋਕਲ ਹੈ ਨਾ, ਉਹੀ ਨਹੀਂ ਸਾਥ ਦਿੰਦੇ। ਉਹ ਪਾਕਿਸਤਾਨੀ ਹੋਰ ਕਿੱਥੋਂ ਆਉਂਦੇ? ਸਭ ਕੁਝ ਲਾਇਆ ਵਾ ਨਾ।